ਸਿੱਖ ਇਤਿਹਾਸ ਵਿੱਚ ਬਹੁਤ ਹੀ ਉੱਚਾ ਸਥਾਨ ਚੱਪੜਚਿੜੀ, ਜੋ ਤੁਸੀਂ ਸਾਰਿਆਂ ਨੇ ਇਤਿਹਾਸ ਵਿੱਚ ਪੜ੍ਹਿਆ, ਜਿੱਥੇ ਸਿੱਖ ਕੌਮ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਦੀ ਇੱਕ ਜੰਗ ਹੋਈ ਸੀ। ਅੱਜ ਆਪਾਂ ਇਸ ਸਥਾਨ ਤੇ ਦਰਸ਼ਨ ਕਰਨ ਆਏ ਹਾਂ ਆਪਣੇ ਪਰਿਵਾਰ ਦੇ ਨਾਲ, ਤੇ ਨਾਲ ਹੀ ਨਾਲ ਸਿੱਖ ਹਿਸਟਰੀ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹ ਚੱਪੜਚਿੜੀ ਦਾ ਜੋ ਕਾਂਡ ਵਾਪਰਿਆ ਸਤਾਰਾਂ ਸੌ ਦਸ ਨੂੰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਲਗਭਗ ਮੁਗਲ ਹਕੂਮਤ ਦੇ ਨਾਲ ਜਦੋਂ ਉਹਨੇ ਇੱਥੇ ਮੋਰਚਾ ਲਾਇਆ, ਤੇ ਇਸ ਸਥਾਨ ਦੇ ਉੱਪਰ ਇਤਿਹਾਸ ਦੇ ਪੰਨੇ ਦੱਸਦੇ ਬਹੁਤ ਸਾਰੇ ਛੱਪੜ ਹੋਇਆ ਕਰਦੇ ਸਨ ਤੇ ਜਿਨ੍ਹਾਂ 'ਚ ਬਹੁਤ ਪਾਣੀ ਹੋਇਆ ਕਰਦਾ ਸੀ। ਉਸ ਪਾਣੀ ਨੂੰ ਮੁੱਖ ਰੱਖਦਿਆਂ ਹੋਇਆਂ ਛੱਪੜਾਂ ਤੋਂ ਸਹਿਜੇ ਸਹਿਜੇ ਨਾਲ ਚੱਪੜ, ਚੱਪੜ ਤੋਂ ਚੱਪੜਚਿੜੀ ਪੈ ਗਿਆ। ਆਓ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਇੱਥੇ ਇੱਕ ਪੁਰਾਤਨ ਦਰਵਾਜ਼ਾ ਵੀ ਲੱਗਾ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇੱਥੇ ਚਿੱਤਰ ਲੱਗਾ ਹੋਇਆ, ਜੋ ਬਾਰਾਂ ਮਈ ਸਤਾਰਾਂ ਸੌ ਦਸ ਦਾ ਇਤਿਹਾਸ ਨੂੰ ਬਾਖੂਬੀ ਨਿਭਾਉਂਦਾ ਹੈ। ਇੱਥੇ ਰਜਿਸਟ੍ਰੇਸ਼ਨ ਕਰਕੇ ਤੁਸੀਂ ਕੋਈ ਵੀ ਮੇਰਾ ਭੈਣ ਭਰਾ ਦੂਰੋਂ ਆਇਆ ਦਰਸ਼ਨ ਕਰ ਸਕਦਾ। ਇਸ ਸਥਾਨ ਦੇ ਉੱਪਰ ਹੀ ਬਾਬਾ ਬੰਦਾ ਸਿੰਘ ਬਹਾਦਰ ਅਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਆ ਕਿ ਮੁਗਲ ਹਕੂਮਤ ਸੂਬੇਦਾਰ ਵਜ਼ੀਰ ਖਾਂ ਜਿਹੜਾ ਸੀ ਉਹ ਸਰਹੰਦ ਦਾ ਨਵਾਬ ਸੀ ਤੇ ਉਹਦੇ ਨਾਲ ਬਹੁਤ ਸਾਰੇ ਹੋਰ ਲੋਕ ਵੀ ਜੁੜੇ ਸਨ। ਤੇ ਇੱਥੇ ਹੀ ਸੁੱਚਾ ਨੰਦ ਜਿਹੜਾ ਸੀ ਉਹਦਾ ਵੀ ਪਰਿਵਾਰ ਜਿਹੜਾ ਸੀ ਤਕਰੀਬਨ ਇਸ ਜੰਗ ਨਾਲ ਜੁੜਿਆ ਸੀ। ਤੇ ਸੁੱਚਾ ਨੰਦ ਦਾ ਇੱਕ ਭਤੀਜਾ ਸੀ ਜਿਹਨੇ ਇੱਕ ਹਜ਼ਾਰ ਬੰਦਾ ਲੈ ਕੇ, ਜਿਹਦੀ ਪਲਾਨ ਸੀ ਕਿ ਤੂੰ ਜਦੋਂ ਵੀ ਤੈਨੂੰ ਮੌਕਾ ਮਿਲੇ ਤੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਰਲ ਜਾ, ਤੇ ਰਲਣ ਤੋਂ ਬਾਅਦ ਉਹਦਾ ਵਿਸ਼ਵਾਸ ਜਿੱਤਣਾ, ਤੇ ਵਿਸ਼ਵਾਸ ਜਿੱਤਦੇ ਹੋਇਆਂ ਜਦੋਂ ਵੀ ਮੌਕਾ ਮਿਲੇ ਤੇ ਤੁਸੀਂ ਉਹਨਾਂ ਨੂੰ ਸ਼ਹੀਦ ਕਰ ਦੇਣਾ। ਇਤਿਹਾਸ ਦੇ ਪੰਨੇ ਇਹ ਦੱਸਦੇ ਆ ਕਿ ਉਸ ਗੱਦਾਰ ਨੇ ਇਹ ਯੋਜਨਾ ਬਣਾਈ ਸੀ, ਲੇਕਿਨ ਬਾਬੇ ਨਾਨਕ ਦੇ ਜਾਂ ਰੱਬ ਦੇ ਰੰਗ ਵੱਖਰੇ ਸਨ, ਜਿਸ ਕਾਰਨ ਉਹ ਸਫਲ ਨਾ ਹੋਇਆ, ਕਿਉਂਕਿ ਸਿੱਖ ਰਾਜ ਸਥਾਪਿਤ ਹੋਣਾ ਸੀ। ਇਸ ਸਥਾਨ ਤੇ ਪਹੁੰਚ ਕੇ ਅਸੀਂ ਆਪਣੇ ਪਰਿਵਾਰ ਦੇ ਨਾਲ ਉਹਨਾਂ ਸਾਰੇ ਹੀ ਸ਼ਹੀਦਾਂ ਨੂੰ ਸਲਾਮ ਕਰਦੇ ਹਾਂ, ਸਿਜਦਾ ਕਰਦੇ ਹਾਂ, ਕਿਉਂਕਿ ਇਤਿਹਾਸ ਦੇ ਪੰਨੇ ਤੁਸੀਂ ਸਭ ਜਾਣਦੇ ਹੋ ਕਿ ਸਤਾਰਾਂ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਇਸ ਇਲਾਕੇ 'ਚ ਜੰਗ ਹੁੰਦੀ ਆ। ਇਸ ਜੰਗ ਦੇ ਵਿੱਚ ਜਿਹੜਾ ਸੀ ਸੁੱਚੇ ਨੰਦ ਜਿਹੜਾ ਹੈਗਾ ਸੀ, ਗਦਾਰ ਕਹਿ ਲਈਏ, ਸੂਹੀਆ ਕਹਿ ਲਈਏ, ਜਿਹਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਏ ਸਨ, ਜਿਹਨੇ ਗੁਰੂ ਸਾਹਿਬ ਲਈ ਸੱਪ ਸ਼ਬਦ ਵਰਤਿਆ ਸੀ, ਸਪੋਲੀਏ ਸ਼ਬਦ ਵਰਤੇ ਸਨ, ਉਹਦਾ ਹੀ ਭਤੀਜਾ ਸੀ ਜਿਹਦੇ ਕੋਲ ਹਜ਼ਾਰ ਬੰਦਾ ਸੀ ਵੱਖਰਾ, ਤੇ ਉਹ ਵੀ ਕਹਿੰਦਾ ਸੀ ਮੈਂ ਬਾਗੀ ਹੋ ਕੇ ਆਇਆ ਵਜ਼ੀਰ ਖਾਨ ਤੋਂ। ਇਸ ਸਥਾਨ ਤੇ ਜਦੋਂ ਜੰਗ ਸ਼ੁਰੂ ਹੁੰਦੀ ਹੈ ਤਾਂ ਫਿਰ ਉਹ ਸਭ ਤੋਂ ਪਹਿਲਾਂ ਉਹ ਹਜ਼ਾਰ ਬੰਦਾ ਲੈ ਕੇ ਭੱਜਦਾ, ਇਸ ਮਕਸਦ ਲਈ ਕਿ ਸਿੱਖਾਂ ਦਾ ਮਨੋਬਲ ਤੋੜਿਆ ਜਾ ਸਕੇ। ਪਰ ਗੁਰੂ ਦੇ ਪਿਆਰਿਆਂ ਦਾ ਮਨੋਬਲ ਕੌਣ ਤੋੜ ਸਕਦਾ? ਗੁਰੂ ਦੇ ਪਿਆਰਿਆਂ ਨੂੰ ਕੌਣ ਨੀਵਾਂ ਕਰ ਸਕਦਾ? ਤੇ ਰੱਬ ਦੇ ਰੰਗ ਸਨ ਕਿ ਫਿਰ ਉਹ ਤੇ ਦੌੜ ਗਿਆ, ਤੇ ਫਿਰ ਬਾਬੇ ਬੰਦਾ ਸਿੰਘ ਬਹਾਦਰ ਦਾ ਖੰਡਾ ਖੜਕ ਗਿਆ। ਤੇ ਕਿਹਾ ਜਾਂਦਾ ਕਿ ਫਿਰ ਇੱਥੋਂ ਹੀ ਵਜ਼ੀਰ ਖਾਨ ਦੀ ਜਦੋਂ ਮੌਤ ਹੁੰਦੀ ਏ, ਜੰਗ ਛੱਡ ਕੇ ਇੱਥੋਂ ਫੌਜਾਂ ਜਿਹੜੀਆਂ ਮੁਗਲ ਹਕੂਮਤ ਦੀਆਂ ਭੱਜ ਜਾਂਦੀਆਂ ਨੇ।
ਤੇ ਇੱਥੋਂ ਫਿਰ ਜਿਹੜੀ ਹੀ ਛੇ ਹਜ਼ਾਰ ਸਿੱਖ ਜਿਹੜਾ ਵਾ ਇਸ ਸਥਾਨ ਤੇ ਸ਼ਹੀਦ ਹੋਇਆ। ਤੁਸੀਂ ਜਦੋਂ ਵੀ ਚੰਡੀਗੜ੍ਹ ਆਵੋ, ਚੰਡੀਗੜ੍ਹੋਂ ਆ ਕੇ ਤੁਸੀਂ ਜਾਂ ਚੰਡੀਗੜ੍ਹ ਨੂੰ ਜਾਂਦੇ ਹੋ, ਉੱਥੇ ਆਪਣੀ ਲੋਕੇਸ਼ਨ ਭਰ ਲਓ ਚੱਪੜਚਿੜੀ, ਤੇ ਤੁਸੀਂ ਬੜੇ ਆਰਾਮ ਨਾਲ ਆਪਣੀ ਇੱਕ ਫੋਟੋ ਉੱਥੋਂ ਆ ਕੇ ਲੈ ਸਕਦੇ ਹੋ, ਕਰਵਾ ਸਕਦੇ ਹੋ, ਬੱਚਿਆਂ ਨੂੰ ਇਤਿਹਾਸ ਨਾਲ ਦੱਸ ਸਕਦੇ ਹੋ। ਮੈਨੂੰ ਬੇਹੱਦ ਖੁਸ਼ੀ ਹੋਈ ਇਸ ਸਥਾਨ ਤੇ ਪਹੁੰਚ ਗਏ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ, ਇਹਨਾਂ ਵਿਸ਼ਿਆਂ ਵੱਲ ਧਿਆਨ ਦੇਣ, ਕਿਉਂਕਿ ਇਹ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਡੂੰਘੀਆਂ ਜਾਣਕਾਰੀਆਂ ਨੇ। ਇਹ ਵਾਕਿਆ ਸਤਾਰਾਂ ਸੌ ਦਸ ਮਈ ਸਤਾਰਾਂ ਸੌ ਦਸ ਦਾ ਆ। ਇਹ ਤੋਂ ਬਾਅਦ ਹੀ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਗੰਗੂ ਨਾਂ ਦਾ ਕਿਰਦਾਰ ਸੀ ਜਿਹੜਾ ਹੀ ਖੇੜੀ ਪਿੰਡ ਰਹਿੰਦਾ ਸੀ। ਫਿਰ ਉਹਨਾਂ ਨੂੰ ਵੀ ਸਿੱਖਾਂ ਨੇ ਉਹਨੂੰ ਵੀ ਵੱਢਿਆ ਮਾਰਿਆ, ਕਿਉਂਕਿ ਓਨਾ ਚਿਰ ਉਹ ਬੰਦਾ ਬੜੇ ਮਜ਼ੇ ਨਾਲ ਰਹਿ ਰਿਹਾ ਸੀ। ਤੇ ਬਹੁਤ ਸਾਰੇ ਇਤਿਹਾਸਕਾਰਾਂ ਨੇ ਉਹਨੂੰ ਮਤਲਬ ਕਈ ਤਰ੍ਹਾਂ ਦੇ ਨਾਂ ਦਿੱਤੇ, ਰਸੋਈਆ ਦਿੱਤਾ, ਕੁਛ ਦਿੱਤਾ, ਪਰ ਅਸੀਂ ਇਹ ਸਮਝਦੇ ਹਾਂ ਹਿਸਟਰੀ ਦੇ ਮੁਤਾਬਕ ਉਹ ਗੱਦਾਰ ਸੀ, ਸੂਹੀਆ ਸੀ। ਇੰਜ ਦੀ ਬਹੁਤ ਸਾਰੀ ਇਤਿਹਾਸਕ ਹਿਸਟਰੀ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।